ਮੈਂ ਉੱਥੇ ਗੁਰੂਕਰਮ ਮੱਥਾ ਟੇਕਣ ਜਾਣਾ ਸਰ ਰੋਕ ਨਹੀਂ ਸਕਦੇ ਜੀ ਕਿਸ ਵਾਸਤੇ ਰੋਕਤਾ ਗੁਰੂ ਘਰ ਨਹੀਂ ਗੁਰੂ ਘਰ ਜਾਣ ਤੋਂ ਤੁਸੀਂ ਰੋਕ ਸਕਦੇ ਨਹੀਂ ਜਿਹੜੇ ਆਰਡਰ ਹੈਗਾ ਸਾਹੀ ਉਹ ਹੀ ਭੌਂ ਕਰ ਰਹੇ ਨੇ ਨਹੀਂ ਆਰਡਰ ਕੌਣ ਕਿਨੇ ਦਿੱਤੇ ਹੈ ਭਗਵੰਤ ਜੀ ਮਾਨੇ ਨਹੀਂ ਸਰ ਸਾਡੇ ਸੀਨੀਅਰ ਨਹੀਂ ਨਹੀਂ ਕੇਜਰੀਵਾਲ ਨੇ ਦਿੱਤੇ ਹੈ ਨਹੀਂ ਸਾਡੇ ਸੀਨੀਅਰ ਦੇ ਨੇ ਸਰ ਫ੍ਰੋਮ ਡਿਪਾਰਟਮੈਂਟ ਦੇ ਨਹੀਂ ਡਿਪਾਰਟਮੈਂਟ ਤੋਂ ਕਹਿੰਦੇ ਉਹਨਾਂ ਨੂੰ ਕਿਹਨੇ ਦਿੱਤੇ ਕੇਜਰੀਵਾਲ ਨੇ ਸਰ ਉਹ ਸਰ ਉਹ ਜਾਣਦੇ ਹੋਣਗੇ ਨਹੀਂ ਵੀ ਸਰ ਕਿਸੇ ਨੂੰ ਗੁਰੂ ਘਰ ਜਾਣ ਤੋਂ ਨਹੀਂ ਰੋਕ ਸਕਦੇ ਭਲੇ ਭਾਦੇ ਜਾਣਦੇ ਹੋ ਇਹ ਤਾਂ ਆਪਾਂ ਨੂੰ ਸਰ ਨੇ ਗੁਰੂ ਘਰ ਜਾਣ ਤੋਂ ਨਹੀਂ ਰੋਕ ਸਕਦੇ ਇਹ ਤੁਹਾਨੂੰ ਪਤਾ ਨਹੀਂ ਨਹੀਂ ਮੈਂ ਤਾਂ ਕੋਈ ਆ ਜਾ ਕੁਝ ਦੇਖਿਆ ਨਹੀਂ ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ ਇੰਨਾ ਡਰ ਪੈ ਗਿਆ ਇਹਨਾਂ ਨੂੰ ਕਾਲੀ ਵਰਕਰਾਂ ਤੋਂ ਡਰ ਹੈਗਾ ਕਿ ਨਹੀਂ ਇੱਕ ਤੱਕਾ ਹੋ ਰਿਹਾ ਹੈ ਅਜੇ ਤੱਕ ਮੈਂ ਤਾਂ ਗੁਰੂ ਘਰ ਮੱਥਾ ਸੀ ਆਮ ਸਾਹਿਬ ਮੱਥਾ ਟੇਕਣ ਜਾਣਾ ਹੈ ਲੇਕੇ ਚੱਲੋ ਸਾਨੂੰ ਨਾ ਲੈ ਕੇ ਚੱਲੋ ਲੈ ਜੂ ਲੋਕਿੰਗ ਨਾ ਤੱਕ ਲੈ ਆਏ ਨਾ ਸਰ ਯਾਰ ਗੁਰੂ ਘਰ ਜਾਣ ਤੋਂ ਸਰ ਕਿਸੇ ਕਾਰਨ ਬੰਦ ਕੀਤੀ ਹੋਈ ਆ ਸਰ ਥੋੜੀ ਜਿਹੀ ਤੁਰ ਕੇ ਜਾਵਟਦੇ ਹਾਂ ਹਾਂਜੀ ਸਰ ਤੁਰ ਕੇ ਜਾਵੜੀਏ ਹੱਲੇ ਸਰ ਦੀ ਬੰਦ ਕੀਤੀ ਹੋਈ ਆ ਸਰ ਨਹੀਂ ਗੁਰਦੁਆਰਾ ਸਾਹਿਬ ਨਹੀਂ ਨਾ ਭੈਣ ਰੋਡ ਤੇ ਚੱਲਦੀ ਆ ਕੋਈ ਸਕਿਉਰਟੀ ਰੀਜ਼ਨ ਕਰਕੇ ਬੰਦ ਨਹੀਂ ਨਹੀਂ ਆ ਆ ਸੜਕ ਜਿਹੜੀ ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਕਿਉਰਟੀ ਚ ਜਾਣਦੇ ਆ ਨਹੀਂ ਸਰ ਸਾਡੀ ਸਰ ਸਾਡੀ ਸਾਡੀ ਚਲੋ ਆਪਾਂ ਤੁਰ ਕੇ ਜਾਂਦੇ ਆ ਨਹੀਂ ਜਾਣਦੇ ਸਾਡੇ ਆ ਜਾ ਆ ਜਾ ਕੋਈ ਗੱਲ ਨਹੀਂ ਆ ਜਾ ਆ ਜਾ ਆ ਜਾ ਤਰੋ ਤਰੋ ਜਲਦੀ ਜਿਹੜੇ ਪਾਸੇ ਨੂੰ करके काली वर्ग गुरुद्वारा साहब जाने जानतू भी रोक रहे कोई गल मैम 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 ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਮੈਂ ਰੋਕ ਸਕਦਾ ਅੱਛਾ ਮੇਰੀ ਬੇਨਤੀ ਹੈ ਗੁਰੂ ਘਰ ਜਾਣ ਤੋਂ ਰੋਕੋਗੇ ਤੁਸੀਂ ਬਾਅਦ ਜਾ ਦੇ ਦੋ ਕਿਹੜੇ ਟਾਈਮ ਹੈ ਤੁਸੀਂ ਦੱਸੋ ਕਿ ਗੁਰੂ ਘਰ ਕਦੋਂ ਜਾਣਾ ਸੀ ਪਿੱਛੇ ਜਾਓ ਤੁਹਾਨੂੰ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਐਸਪੀ ਸਾਹਿਬ ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਜੀ ਤੁਸੀਂ ਸਤਿਕਾਰਯੋਗ ਸਭ ਜੀ ਇਹ ਗੱਲ ਨਹੀਂ ਉਹ ਤਾਂ ਤੁਸੀਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ ਤੁਹਾਨੂੰ ਸਰ ਉਹਦਾ ਅਸੀਂ ਜਵਾਬ ਦੇਣਾ ਸਰ ਸਾਨੂੰ ਕੋਰਟ ਵੀ ਦੇਣਾ ਪਬਲਿਕ ਵੀ ਦੇਣਾ ਜੇ ਤੁਸੀਂ ਇਹਦਾ ਕੋਟ ਕਰਾ ਸਰ ਹੱਥ ਤੁਹਕੇ ਸਾਹ ਸਰ ਮੈਂ ਤਾਂ 60 ਵਜੇ ਵੀ ਹੈ ਮੈਂ ਤਾਂ ਦਾਹੀ ਕਰਨਾ ਪਿੱਛੋਂ ਤਾਂ ਗੱਲ ਮਾਰੋ ਯਾਰ ਯਾਰ ਗੁਰੂ ਘਰ ਜਾਣ ਤੋਂ ਇੱਕ ਮੈਨੂੰ ਦੱਸ ਦਿਓ ਕਿਹੜੇ ਕਾਨੂੰਨ ਚ ਰੋਕ ਰਹੇ ਹੋ ਇੰਨਾ ਤਾਂ ਦੱਸ ਦਿਓ ਸਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੈ ਕਿਹੜੇ ਕਾਨੂੰਨ ਤਹਿਤ ਰੋਕ ਰਹੇ ਹੋ ਇਹ ਤਾਂ ਦੱਸ ਦਿਓ ਸਰ ਲਿਖ ਕੇ ਦੇਦਾ ਲਿਖ ਕੇ ਦੇਦਾ ਨਹੀਂ ਪਰ ਇੱਕ ਗੱਲ ਬਦ ਹੋ ਗਈ ਹੈ ਮੈਂ ਇਹ ਕਹਿਣਾ ਚਾਹਣਾ ਹੈ ਇਹ ਯਾਰ ਥੋੜੀ ਮੋਟੀ ਤਾਂ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਹੈ। ਸੋ ਇੱਕ ਬਾਹਰਲੇ ਬੰਦੇ ਤੋਂ ਹੁਕਮ ਲੈਣ ਲੱਗ ਗਿਆ ਤੁਸੀਂ ਕੇਜਰੀਵਾਲ ਤੋਂ। ਕੀ ਸ਼ਰਮ ਹੋਣੀ ਚਾਹੀਦੀ ਹੈ ਯਾਰ। ਆਪਣ ਘਰ ਘੜ ਘੜ ਆਪਣੀ ਫੋਰਸ ਪੰਜਾਬ ਦੇ ਚੀਫ ਮਿਨਿਸਟਰ ਤੋਂ ਤਾਂ ਆਰਡਰ ਲੇ। ਜਿਹੜਾ ਕਿ ਦਿੱਲੀੋਂ ਕੇਜਰੀਵਾਲ ਬਹਿ ਕੇ ਫੈਸਲਾ ਕਰੂਗਾ ਕਿ ਨੂੰ ਅੰਦਰ ਕਰਨਾ ਕਿ ਨੂੰ ਪੰਜਾਬ ਚ ਕਰਨਾ। ਇਹ ਤਾਂ ਇੰਨਾ ਤਾਂ ਹੋਣਾ ਚਾਹੀਦਾ ਯਾਰ। ਨਾਲੇ ਪੰਜਾਬ ਪੁਲਿਸ ਤੇ ਐਜੀਪੀ ਪੁਲਿਸ ਹੈ। ਜੇ ਪ੍ਰਵਾਹ ਨਹੀਂ ਕਰਦੀ ਬਾਹਰ ਲੈਂਦਾ ਤੁਸੀਂ ਤੁਸੀਂ ਆਪ ਸੇਖੋ ਯਾਰ ਜਾਣ ਤੋਂ ਬਗੈਰ ਤਾਂ ਜਾਣ ਦੋ ਅਸੀਂ ਅਸੀਂ ਜਿਹੜਾ ਰੂਲ ਆ ਸਰ ਜੀ ਉਹਨੂੰ ਸਾਨੂੰ ਆਰਡਰਸ ਆ ਸਾਡਾ ਰੂਲ ਦਿਖਾ ਦਿਓ ਦਿਖਾ ਦਿਓ ਦਿਖਾ ਦਿਓ ਸਰ ਆਰਡਰ ਸਾਨੂੰ ਰਿਟਰਨ ਦੇ ਦੱਸ ਦੇ ਯਾਰ ਹੱਦ ਹੋ ਗਈ ਸਰ ਸਾਨੂੰ ਰਿਟਰਨ ਦੇ ਵੀ ਦਿਨੋ ਦੇ ਦਈਏ ਤੁਹਾਨੂੰ ਰਿਟਰਨ ਸਰ ਨਹੀਂ ਦੇ ਦਿਆ ਆਪਾਂ ਗੁਰੂ ਘਰ ਚੱਲਣਾ ਸਾਡਾ ਆਰਡਰ ਐਸਾ ਮੈਂ ਵੀਡੀਓ ਸਾਹਮਣੇ ਕਰ ਰਿਹਾ ਵੀ ਆਰਡਰ ਦੋ ਦੋਨੋਂ ਇੱਕ ਆਰਡਰ ਹੈ ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਕਿਸੇ ਨੂੰ ਖਾਲੇ ਸਰ ਜਦ ਤੱਕ ਉਹ ਆਪਣਾ ਆਪਣਾ ਪ੍ਰੋਟੈਸਟ ਚੱਲਦਾ ਰਹੇ ਪ੍ਰੋਟੈਕਟਿਵ ਜਦ ਤੱਕ ਅਸੀਂ ਗੁਰਦੁਆਰਾ ਸਾਹਿਬ ਸਾਡੀ ਸਰ ਪ੍ਰੋਟੈਕਟਿਵ ਜਿਹੜੀ ਹੈਗੀ ਹੈ ਪ ਉਹ ਨਹੀਂ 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 ਸਰ ਸਾਡੇ ਤਾਂ ਕਿਹੜੇ ਤੁਸੀਂ ਇੱਕ ਅੰਦਰ ਰੁਕ ਜਿਓ ਵੀਜ਼ਾ ਨੇ ਸਰ ਕੋਈ ਨਹੀਂ ਸਾਨੂੰ ਸਰ ਗੱਲ ਕਰਨ ਨੂੰ ਸਰ ਥੋੜੀ ਦੇਰ ਸਰ ਤੁਸੀਂ ਵੇਖੋ ਅਸੀਂ ਤੁਹਾਨੂੰ ਇੱਕ ਘੰਟੇ ਭੇਜਦੇ ਨਹੀਂ ਮੈਨੂੰ ਹੀ ਗੱਲ ਲੱਗਦੀ ਸਰ ਤੁਹਾਨੂੰ ਆਰਡਰ ਕਿਦਾ ਆਏ ਸਾਨੂੰ ਇਟ'ਸ ਵੈਰੀ ਕਲੀਅਰ ਫਰੋਮ ਮਾਈ ਡਿਪਾਰਟਮੈਂਟ ਸਰ ਡਿਪਾਰਟਮੈਂਟ ਕਿਹਦਾ ਨਹੀਂ ਨਹੀਂ ਕੱਟ ਲੈ ਹਾਲਨਾ ਕਿਹੜੇ ਨਹੀਂ ਡਿਪਾਰਟਮੈਂਟ ਕਿਹੜੇ ਅਫਸਰ ਦਾ ਆਇਆ ਮੈਨੂੰ ਇਹਨਾਂ ਦੱਸੋ ਕਿਹੜੇ ਅਫਸਰ ਦਾ ਹੈ ਸਰ ਜੋ ਮੇਰੇ ਸੀਨੀਅਰ ਨੇ ਸਰ ਨਾ ਦੱਸਦੇ ਮੈਨੂੰ ਹੁਣ ਮੇਰੇ ਹਣ ਮੇਰੇ ਸੀਨੀਅਰ ਦਾ ਸੀਨੀਅਰ ਦਾ ਨਾਮ ਤਾਂ ਥੋੜਾ ਹੋਣਾ ਹੈ ਕੇਜਰੀਵਾਲੀ ਐ ਸੀਨੀਅਰ ਮੇਰੇ ਤਾਂ ਸਰ ਮੇਰੇ ਤੋਂ ਡਿਪਾਰਟਮੈਂਟ ਦੇ ਮੇਰੇ ਐਸਐਸਪੀ ਜੀ ਨੇ ਮੈਂ ਡੀਆਈਜੀ ਨੇ ਮੇਰੇ ਡੀਜੀਪੀ ਤੱਕ ਸਾਰੇ ਗੱਲ ਕਰਾ ਦੋ ਮੇਰੀ ਐ ਕਰੋ ਡੀਜੀਪੀ ਨਾਲ ਗੱਲ ਕਰਾ ਉਹਨੂੰ ਪੁੱਛੋ ਡਾਕਟਰ ਕਿਨੂੰ ਆਇਆ ਕੇਜਰੀਵਾਲ ਤੋਂ ਆਇਆ ਕਿ ਗੱਲ ਕਰਾਓ ਡੀਜੀਪੀ ਸਾਹਿਬ ਨਾਲ ਤੁਸੀਂ ਥੋੜੀ ਬੇਚਾਨੀ ਮੈਂ ਕਰਾ ਦਿੰਦਾ ਨਹੀਂ ਖੜੇ ਆਂ ਵੇਟ ਨੂੰ ਕੀ ਕਰਾ ਰਹੇ ਹੋ ਥੋੜਾ ਜਿਹਾ ਬਲੌਕ ਕਰਾ ਦੇਣਾ ਖੜੇ ਆਂ ਸੀ ਕਰਾ ਦੋ ਕਰਾਓ ਜੀ ਕਰਾਓ ਜੇ ਆਰਡਰ ਦਿਖਾ ਦੇ ਜੋ ਥੋੜਾ ਜਿਹਾ ਆਰਡਰ ਦਿਖਾ ਦਿਓ ਜਾਂ ਗੱਲ ਕਰਾ ਦਿਓ ਆ ਤੁਹਾਨੂੰ ਪਤਾ ਤਾਂ ਪੈਣਾ ਤੇਜਰੀਵਾਲ ਨੂੰ ਥੋੜਾ ਫਰਕ ਪੈਂਦਾ ਉਹਦਾ ਧਿਆਨ ਰੱਖਿਓ ਤੁਹਾਨੂੰ ਜਿਆਦਾ ਗਰਮੀ ਲੱਗਦੀ ਹੈ ਕਿਉਂਕਿ ਡੇਢ ਸਾਲ ਬਾਅਦ ਉਹਨੇ ਅੰਦਰ ਜਾਣਾ ਹੈ ਕਿਉਂਕਿ ਜਿੰਨਾ ਧੱਕਾ ਮੈਂ ਹੈਰਾਨ ਹੈ ਕਿ ਜਿੰਨਾ ਬਾਹਰਲਾ ਬੰਦਾ ਆ ਕੇ ਕਿੰਨਾ ਸਰਕਾਰ ਚਲਾਈ ਜਾਂਦਾ ਮੈਂ ਕਹਿੰਦਾ ਡੀਜੀਪੀ ਦਾ ਆਪਣੇ ਡੀਜੀਪੀ ਤੁਹਾਨੂੰ ਕਿ ਸਾਰੇ ਤੁਸੀਂ ਸਿੱਧਾ ਕਹੋ ਕਿ ਅਸੀਂ ਨਹੀਂ ਸੁਣਨਾ ਤੈਨੂੰ ਦੇਖੋ ਤੁਹਾਰਾ ਸਭ ਜਾਣਾ ਜੁਬੇਸੀ ਦਬਾ ਹੈ ਮੈਨੂੰ ਪਤਾ ਖੌਣ ਕਿ ਭਗਵੰਤ ਮਾਨ ਆਮ ਆਦਮੀ ਪਾਰਟੀ ਦੇ ਮੈਂ ਜਿਹੜਾ ਅਮਨੋ ਰੋਡ ਦੇ ਬਿਾਰੇ ਆ ਕੇ ਤਰਸ ਹੁੰਦਾ ਹੈ। ਤੈਨੂੰ ਉਹਨਾਂ ਦੇ ਤਰਸ ਹੁੰਦਾ ਹੈ। ਕੀ ਤੂੰ ਬੋਲਦਾ ਨਹੀਂ ਕਿ ਤੁਸੀਂ ਮੁੱਖ ਮੰਤਰੀਓਂ ਤੂੰ ਗੁਰੂ ਘਰ ਜਾ ਕੇ ਖੌਂ ਖੜਾਕੀ ਮੇਰੇ ਕੋਲੇ ਇਸ ਤਰ੍ਹਾਂ ਬੋਲਦਾ ਹੈ। ਬੱਸ ਨਾ ਬੋਲਦਾ ਮੈਂ ਅੱਜ ਹੀ ਮੰਤਰੀ ਹੈ। ਕਾਸ ਕੰਮ ਦੇ ਪੈਸਾ ਲਈ ਜਾਂਦੇ ਹਰ ਸੀਐਲਯੂ ਤੇ ਪੈਸਾ ਹੈ। ਕੋਈ ਬਦਲੀ ਦਾ ਐਸਐਸਪੀ ਲੋਨ ਤੇ ਪੈਸਾ ਹੈ ਡੀਐਸਪੀ ਲੋਨ ਤੇ ਪੈਸਾ ਸੋ ਜਿਹੜੀ ਐ ਜੀ ਹਾਲਾਤ ਬਣ ਗਈ ਤੇ ਪੰਜਾਬ ਚ ਹੋ ਕੀ ਰਿਹਾ ਧੱਕਾ ਸ਼ਾਹੀ ਪਰ ਪੰਜਾਬ ਦੇ ਲੋਕ ਕਹਿ ਰਹੇ ਆ ਜੇ ਇਹਨਾਂ ਨੂੰ 92 ਦੇ ਸਕਦੇ ਆ ਆ 92 ਤੇ ਬਾਣੀਆਂ ਦੀ ਜਮਾਨਤ ਜਬਤ ਵੀ ਕਰਾਉਣਗੇ ਪੰਜਾਬ ਸਰਕਾਰ ਮਰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਆ ਗਿਆ ਕੋਰੋਨਾ ਵਾਲੀ ਪੁਲਿਸ ਦੇ ਵੱਲੋਂ ਪੰਜਾਬ ਪੁਲਿਸ ਵੱਲੋਂ ਵਨਸਕੂਲ ਦੇ ਤਿੰਨ ਸਟੋਰ ਤੇ ਫੋਨ ਤੇ ਹਮਲਾ ਕੀਤਾ ਜਾਨੇ ਦੋ ਜਾਨੇ ਨੂੰ ਸਦੀਕ ਸਿੰਘ ਬਾਦਲ ਉਹਨਾਂ ਨੂੰ ਕਲੇਮ ਕਰਨਾ ਹੈ ਮੈਂ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹੁੰਦਾ ਕਿਜਰੀਵਾਲ ਨੇ ਪੂਰਾ ਪੰਜਾਬ 'ਚ ਕਬਜ਼ਾ ਕਰ ਲਿਆ ਐਨਾ ਕਾਲੀ ਦਲ ਦੇ ਜਥੇਬੰਦੀ ਤੋਂ ਡਰ ਗਿਆ ਵਰਕਰਾਂ ਤੋਂ ਡਰ ਗਿਆ ਕਿ ਅੱਜ ਘਰ ਘਰ ਪਿੰਡ ਪਿੰਡ ਕੇਜਰੀਵਾਲ ਦੇ ਆਰਡਰ ਤੇ ਪੰਜਾਬ ਪੁਲਿਸ ਆ ਕੇ ਸਾਰ ਨੂੰ ਰੋਕੀ ਜਾਂਦੀ ਬੜੀ ਜਾਂਦੀ ਹੈ ਡੈਮੋਕਰੈਟਿਕ ਰਾਈਟਸ ਜਿਹੜੇ ਪੰਜਾਬ ਦੇ ਲੋਕਾਂ ਦੇ ਹੈ ਹਰ ਇਨਸਾਨ ਦੇ ਹੈ ਸਾਰੇ ਉਹਨੇ ਖਤਮ ਕਰ ਦਿੱਤੇ ਹੈ ਇੱਥੇ ਸੁਪਰੀਮ ਅਥਾਰਟੀ ਵਾਂਗੂ ਇੱਥੇ ਆ ਕੇ ਬਹਿ ਗਿਆ ਮੈਂ ਪੰਜਾਬੀਆਂ ਨੂੰ ਦੱਸਣਾ ਚਾਹਣਾ ਹੈ ਆਓ ਇਕੱਠੇ ਹੋਈਏ ਇਸ ਕੇਜਰੀਵਾਲ ਤੋਂ ਪੰਜਾਬ ਨੂੰ ਆਜ਼ਾਦ ਕਰਾਈਏ ਇਸ ਕੇਜਰੀਵਾਲ ਨੇ ਨਿਸ਼ਾਨਾ ਰੱਪਣਾ ਲਿਆ ਹੈ ਜੀ 1.5 ਸਾਲ ਵਿੱਚ ਮੈਂ 10000 ਕਰੋੜ ਰੁਪਏ ਇਕੱਠਾ ਕਰਕੇ ਮੈਂ ਆਪਣੀ ਪਾਰਟੀ ਵਾਸਤੇ ਇਕੱਠਾ ਕਰੂੰਗਾ ਪਹਿਲਾ ਹਮਲਾ ਜਿਹੜਾ ਬਹੁਤ ਵੱਡਾ ਹਮਲਾ ਕੀਤਾ ਉਹ 40000 ਏਕੜ ਜ਼ਮੀਨ ਅਕਵਾਇਰ ਕਰਦਾ ਜਿਹੜੇ ਨਵੇਂ ਐਕਟ ਦੇ ਕੀਤਾ ਮਤਲਬ ਆ ਕਿ ਮੈਂ ਇੱਥੋਂ ਆਪਣੇ ਦਿੱਲੀ ਦੇ ਜਿਹੜੇ ਇਹਦੇ ਨਾਲ ਠੇਕੇਦਾਰ ਬਿਲਡਰ ਜਿਹੜੇ ਇਹਦੇ ਨਾਲ ਸੈੱਟ ਹੈ ਉਹਨਾਂ ਨਾਲ ਸੌਦੇ ਕਰਕੇ ਇੱਥੇ ਪੰਜਾਬ ਦੀ ਜ਼ਮੀਨ ਦਿੱਲੀ ਵਾਲੇ ਬਿਲਡਰਾਂ ਨੂੰ ਜੋ ਠੇਕੇਦਾਰਾਂ ਨੂੰ ਦਊਗਾ ਪਰ ਅਸੀਂ ਅਕਾਲੀ ਦਲ ਦੇ ਵਰਕਰ ਇੱਕ ਇੱਕ ਵਰਕਰ ਨਾਲ ਬੇਨਤੀ ਕਰਨਾ ਚਾਹਣਾ ਹੈ ਇੱਕ ਇੱਕ ਵਰਕਰ ਹਰ ਕਮਾਨੀ ਦੇਊਗਾ ਪਰ ਪੰਜਾਬ ਦੇ ਵਿੱਚ ਆ ਕਬਜਾ ਹਟਾ ਕੇ ਛੱਡੂਗਾ ਕੇਜਰੀਵਾਲਾ ਸਰੂਨੋ ਕਾਲੀ ਦਲ ਦੇ ਪ੍ਰਧਾਨ ਉਹਨਾਂ ਦੇ ਨਾਲ ਹੋਰ ਆਗੂ ਜਿਹੜੇ ਨੇ ਅੱਜ ਪੂਰਾ ਕੇਜਰੀਵਾਲ ਸਰਨਾਰੇ ਨਾ ਸਾਰੇ ਤੁਸੀਂ ਮੈਨੂੰ ਇਹ ਜਾਨਣਾ ਚਾਹੁੰਦੇ ਸੀ ਕਿ ਘੂ ਘਰ ਜਾਣ ਤੋਂ ਵੀ ਰੋਕਿਆ ਉਹ ਕੇਜਰੀਵਾਲ ਨੇ ਐਮਰਜੈਂਸੀ ਲਾਦੀ ਪੰਜਾਬ ਡੈਮੋਕਰੈਟਿਕ ਰਾਈਟ ਕੇਜਰੀਵਾਲ ਨੇ ਖਤਮ ਕਰਤੇ ਹੈ ਕਿ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਤੇ ਉਹਨਾਂ ਦੇ ਐਮਐਲਏ ਨੂੰ ਡੁੱਬ ਮਰਨਾ ਚਾਹੀਦਾ ਤੁਹਾਨੂੰ ਪੰਜਾਬ ਦੀ ਜਨਤਾ ਨੇ ਚੁਣ ਕੇ ਭੇਜਿਆ ਹੈ ਕੇਜਰੀਵਾਲ ਨੇ ਨਹੀਂ ਕਿ ਅੱਜ ਰਾਖਵ ਜੱਤੀਰ ਵਾਲੀ ਦੀ ਰੋਕਣ ਲਈ ਵਰਦਾਰ ਅਮਸਾਨਾ ਵਿਦਾ ਸ੍ਰੀ ਜੀ ਦਾ